ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਮਿਨੀ ਵਲੌਗ 'ਚ। ਤੇ ਦੋਸਤੋ, ਅੱਜ ਆਪਾਂ ਆਏ ਹਾਂ ਸ਼੍ਰੀ ਦਰਬਾਰ ਸਾਹਿਬ ਦੇ ਲਾਗੇ ਬਣੇ ਪਾਰਟੀਸ਼ਨ ਮਿਊਜ਼ੀਅਮ 'ਚ। ਇੱਧਰ ਦੋਸਤੋ, ਤੁਸੀਂ ਸਾਹਮਣੇ ਪਾਰਟੀਸ਼ਨ ਮਿਊਜ਼ੀਅਮ ਦੇਖ ਸਕਦੇ ਹੋ। ਦੋਸਤੋ, ਇਹ ਤੁਸੀਂ ਮਿਊਜ਼ੀਅਮ ਦਾ ਬਾਹਰਲਾ ਦ੍ਰਿਸ਼ ਦੇਖ ਸਕਦੇ ਹੋ। ਉੱਨੀ ਸੌ ਸੰਤਾਲੀ ਸਮੇਂ ਜਦੋਂ ਦੇਸ਼ ਆਜ਼ਾਦ ਨਹੀਂ ਹੋਇਆ ਸੀ, ਉਸ ਸਮੇਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਟਿਕਟ ਲੈ ਲਈ ਆ ਤੇ ਹੁਣ ਆਪਾਂ ਚੱਲੇ ਆ ਅੰਦਰ। ਟਿਕਟ ਦਾ ਪ੍ਰਾਈਸ ਦੋਸਤੋ ਓਨਲੀ ਦਸ ਰੁਪਈਏ ਵਾ ਤੇ ਹੁਣ ਆਪਾਂ ਟਿਕਟ ਚੈੱਕ ਕਰਾ ਦਿੱਤੀ ਆ। ਤੇ ਦੋਸਤੋ, ਇੱਥੇ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਅਲਾਊਡ ਨਹੀਂ ਆ ਤੇ ਆਪਾਂ ਆਪਣੀ ਆਡੀਅੰਸ ਲਈ ਇਸ ਦੀ ਵੀਡੀਓ ਬਣਾਈ ਆ ਕਿ ਤੁਸੀਂ ਸਾਰੇ ਜਾਣੇ ਇਸ ਮਿਊਜ਼ੀਅਮ ਨੂੰ ਦੇਖ ਸਕੋ ਅੰਦਰੋਂ। ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਉੱਨੀ ਸੌ ਸੰਤਾਲੀ ਦੇ ਟਾਈਮ ਜਦੋਂ ਦੇਸ਼ ਦੀ ਵੰਡ ਹੋਈ ਸੀ ਤਾਂ ਉਸ ਸਮੇਂ ਜੋ ਵੀ ਸਮਾਨ ਆ ਜਾਂ ਇਸ ਨਾਲ ਸੰਬੰਧਿਤ ਚੀਜ਼ਾਂ ਵਾ, ਇਸ ਮਿਊਜ਼ੀਅਮ ਵਿੱਚ ਦਿਖਾਈਆਂ ਗਈਆਂ ਵਾ। ਅਤੇ ਉਸ ਸਮੇਂ ਜੋ ਵੀ ਚੀਜ਼ਾਂ ਮਿਲੀਆਂ ਜਾਂ ਲੋਕਾਂ ਦੀਆਂ ਰਹਿ ਗਈਆਂ, ਇਸ ਮਿਊਜ਼ੀਅਮ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਅਤੇ ਇਸ ਵਿੱਚ ਤੁਹਾਨੂੰ ਦੇਸ਼ ਬਾਰੇ ਬਹੁਤ ਜਾਣਕਾਰੀ ਮਿਲਦੀ ਆ, ਉਸ ਸਮੇਂ ਦੇ ਹਾਲਾਤਾਂ ਬਾਰੇ, ਅਤੇ ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਉਸ ਟਾਈਮ ਦੀਆਂ ਵਸਤੂਆਂ ਦੇਖ ਸਕਦੇ ਹੋ। ਦੋਸਤੋ, ਜੋ ਰੰਗਲਾ ਪੰਜਾਬ ਰੈਸਟੋਰੈਂਟ ਆ, ਇਸ ਦੇ ਸਾਹਮਣੇ ਇਹ ਮਿਊਜ਼ੀਅਮ ਪੈ ਜਾਂਦਾ ਵਾ ਤੇ ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ। ਤੇ ਇੱਧਰ ਰੰਗਲਾ ਪੰਜਾਬ ਰੈਸਟੋਰੈਂਟ ਆ ਜਾਂਦਾ ਵਾ ਤੇ ਤੁਸੀਂ ਆਪਣੇ ਇੱਥੇ ਫੂਡ ਵਗੈਰਾ ਇੰਜੋਏ ਕਰ ਸਕਦੇ ਹੋ।